ਮੰਤਰ ਦਾ ਜਾਪ 15 ਮਿੰਟ ਕਰੋ, ਇਹਦੇ ਨਾਲ ਤੁਸੀਂ ਆ ਜਾਪ ਕਰਕੇ ਦੇਖੋ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ। ਦੇਖੋ ਕਾਰੋਬਾਰ 'ਚ ਕਿੰਨੀ ਤਰੱਕੀ ਹੁੰਦੀ ਹੈ। ਆਹ ਸ਼ਬਦ ਨਾਲ ਜੋੜ ਲਓ, ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੁਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨਾ ਆਵਈ ਖਾਏ ਖਰਚ। ਤੋਟ ਨਹੀਂ ਆਉਂਦੀ ਮਾਇਆ ਦੀ ਕਦੀ, ਕਦੇ ਵੀ ਤੋਟ ਨਹੀਂ ਆਏਗੀ। ਜੇ ਸਰੀਰ ਰੋਗੀ ਹੈ, ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ, ਗੁਰ ਕੀ ਮੂਰਤ ਮਨ ਮੇ ਧਿਆਨ, ਗੁਰੂ ਨਾਨਕ ਸਾਹਿਬ ਨੂੰ ਹਿਰਦੇ 'ਚ ਵਸਾਓ। ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਮੂਲ ਮੰਤਰ ਦਾ ਜਾਪ ਕਰੋ ਪਹਿਲਾਂ, ਮਹਾਰਾਜ ਤੋਂ ਆਗਿਆ ਲੈ ਕੇ ਅਰਦਾਸ ਕਰਕੇ ਬੈਠਿਆ ਕਰੋ। ਨਾਲ ਆਹ ਸ਼ਬਦ ਪੜ੍ਹੋ, ਸੋਰਠ ਮਹੱਲਾ ਪੰਜਵਾਂ, ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸੁਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਮੇਰਾ ਬੈਦ ਗੁਰੂ ਗੋਬਿੰਦ। ਵੈਦ ਕੌਣ ਹੈ? ਗੁਰੂ ਨਾਨਕ ਸਾਹਿਬ। ਗੁਰੂ ਤੋਂ ਵੱਡਾ ਵੈਦ ਨਹੀਂ ਕੋਈ ਹੈ। ਡਾਕਟਰਾਂ ਨੇ ਜਵਾਬ ਵੀ ਦੇਤਾ, ਫਿਰ ਕਿਹੜੀ ਗੱਲ ਆ? ਗੁਰੂ ਨਾਨਕ ਸਾਹਿਬ ਤਾਂ ਆਪਣੇ ਕੋਲ ਹੀ ਆ, ਉਹ ਬਾਬਾ ਤਾਂ ਆਪਣਾ ਘਰ ਦਾ ਹੀ ਆ, ਇਹਦੇ ਬਾਹਰ ਦਾ। ਜੇ ਡਾਕਟਰ ਨੇ ਜਵਾਬ ਦੇਤਾ, ਫਿਰ ਕਿਹੜੀ ਗੱਲ ਆ? ਗੁਰੂ ਨਾਨਕ ਸਾਹਿਬ ਨੂੰ ਤਾਂ ਪ੍ਰੇਮ ਚਾਹੀਦਾ। ਤੁਸੀਂ ਪ੍ਰੇਮ ਕਰਕੇ ਦੇਖੋ, ਮਹਾਰਾਜ ਨੇ ਬਰਾਬਰ ਖੜ੍ਹ ਜਾਣਾ ਆ ਕੇ।